ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸਬਜੀਆਂ ਵਾਲੇ ਚੌਲ ਪੁਲਾਓ। ਤੇ ਇੱਥੇ ਆਪਾਂ ਇੱਕ ਗਲਾਸ ਚੌਲ ਲੈ ਲਏ ਸੀ ਤੇ ਇੱਥੇ ਆਪਾਂ ਦੋ ਆਲੂ ਕੱਟ ਲਏ ਸੀ। ਆਲੂ ਆਪਾਂ ਥੋੜੇ ਵੱਡੇ ਸਾਈਜ਼ ਦੇ ਹੀ ਕੱਟਾਂਗੇ ਵੀ ਆਲੂ ਚੌਲਾਂ ਦੇ ਵਿੱਚ ਵੱਡੇ ਵਧੀਆ ਲੱਗਦੇ ਆ, ਵੀ ਨਾ ਘੁਲਣ। ਤੇ ਇੱਥੇ ਇੱਕ ਕੱਪ ਆਪਾਂ ਲੈ ਲਿਆ ਸੀ ਮਟਰ। ਇੱਧਰ ਆਪਾਂ ਥੋੜੀਆਂ ਜਿਹੀਆਂ ਫਲੀਆਂ ਪਾਵਾਂਗੇ, ਦੋ ਹਰੀਆਂ ਮਿਰਚਾਂ ਕੱਟ ਲਈਆਂ ਸੀ। ਤੇ ਇੱਧਰ ਗਾਜਰਾਂ ਮੈਂ ਦੋ ਸਾਈਜ਼ ਦੀਆਂ ਕੱਟੀਆਂ ਸੀ, ਲੰਬੀਆਂ ਤੇ ਗੋਲ ਗਾਜਰਾਂ ਪਾਵਾਂਗੇ। ਇੱਥੇ ਪਿਆਜ਼, ਇੱਕ ਪਿਆਜ਼ ਪਾਤਾ ਤੇ ਗੋਭੀ। ਤੇ ਇਹ ਆਪਾਂ ਸਬਜੀਆਂ ਵਾਲੇ ਚੌਲ ਬਣਾ ਕੇ ਤਿਆਰ ਕਰਾਂਗੇ। ਤੇ ਇੱਧਰ ਆਪਾਂ ਲਏ ਜੀ ਖੜੇ ਮਸਾਲੇ, ਇੱਕ ਲਿਆ ਜੀ ਆਪਾਂ ਤੇਜ ਪੱਤਰ, ਇੱਥੇ ਕਾਲੀ ਮਿਰਚ, ਇੱਕ ਵੱਡੀ ਇਲਾਚੀ, ਦਾਲਚੀਨੀ ਤੇ ਜੀਰਾ। ਤੇ ਕਾਲੀ ਮਿਰਚ ਬੱਚੇ ਤੇ ਮੋਟੀ ਸਾਬਤ ਪਸੰਦ ਨਹੀਂ ਕਰਦੇ, ਤੇ ਜੇ ਤੁਸੀਂ ਨਹੀਂ ਵੀ ਤੁਹਾਨੂੰ ਪਸੰਦ, ਤੁਸੀਂ ਸਕਿਪ ਕਰ ਸਕਦੇ ਜੋ। ਚੌਲ ਬਣਾਵਾਂਗੇ ਆਪਾਂ ਕੜਾਹੀ ਦੇ ਵਿੱਚ, ਤੇ ਕੜਾਹੀ ਦੇ ਵਿੱਚ ਆਪਾਂ ਆਇਲ ਪਾ ਦੇਵਾਂਗੇ, ਗਰਮ ਕਰ ਲਵਾਂਗੇ। ਆਇਲ ਗਰਮ ਹੁੰਦਿਆਂ ਆਪਾਂ ਚੌਲਾਂ ਨੂੰ ਧੋ ਲਵਾਂਗੇ। ਚੌਲ ਧੋ ਕੇ ਆਪਾਂ ਰੱਖ ਲਵਾਂਗੇ, ਤੜਕਾ ਲਾਉਂਦੇ ਲਾਉਂਦੇ ਚੌਲ ਵਧੀਆ ਤਰੀਕੇ ਨਾਲ। ਤੇ ਅਸੀਂ ਇੱਥੇ ਆਪਾਂ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਪਾਉਣ ਨਾਲ ਚੌਲ ਬਹੁਤ ਵਧੀਆ ਲੱਗਦੇ ਆ। ਇੱਥੇ ਮਸਾਲੇ ਪਾ ਦੇਵਾਂਗੇ, ਜੀਰਾ, ਕਾਲੀ ਮਿਰਚ, ਇਲਾਚੀ, ਤੇਜ ਪੱਤਰ, ਇਹਨਾਂ ਨੂੰ ਪਾ ਦਿੱਤਾ ਸੀ ਤੇ ਇਹਨਾਂ ਨੂੰ ਭੁੰਨ ਲਵਾਂਗੇ। ਜੀਰਾ ਤੜਕਿਆ ਗਿਆ, ਆਪਾਂ ਨਾਲ ਹੁਣ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂਆਂ ਨੂੰ 2 ਕੁ ਮਿੰਟ ਪਕਾ ਲਿਆ ਸੀ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਵੀ ਨਾਲ ਹੀ, ਆਲੂਆਂ ਦੇ ਨਾਲ ਹੀ ਆਪਾਂ ਇਹਨਾਂ ਨੂੰ ਭੁੰਨਾਂਗੇ। ਆਲੂਆਂ ਨੂੰ ਪੱਕਦੇ ਨੂੰ 5 ਕੁ ਮਿੰਟ ਹੋ ਗਏ ਸੀ। ਹੁਣ ਆਪਾਂ ਸਬਜੀਆਂ ਪਾ ਦਈਏ, ਗਾਜਰਾਂ, ਗੋਭੀ, ਮਟਰ ਤੇ ਇੱਥੇ ਫਲੀਆਂ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ।
2 ਕੁ ਮਿੰਟ ਹੀ ਆਪਾਂ ਸਬਜ਼ੀਆਂ ਨੂੰ ਪਕਾਵਾਂਗੇ, ਜ਼ਿਆਦਾ ਨਹੀਂ ਇਹਨਾਂ ਨੂੰ ਆਪਾਂ ਪਕਾਉਣਾ। ਚਮਚਾ ਅੱਧਾ ਭਰ ਕੇ ਨਮਕ ਪਾ ਦਿੱਤਾ ਸੀ, ਕਿਉਂਕਿ ਸਬਜ਼ੀਆਂ ਵੀ ਪਾਈਆਂ, ਸਬਜ਼ੀਆਂ 'ਚ ਵੀ ਨਮਕ ਵਧੀਆ ਲੱਗਦਾ, ਥੋੜਾ ਤਿੱਖਾ ਹੋਵੇ ਤੇ। ਮਿਕਸ ਕਰ ਦੇਵਾਂਗੇ ਨਮਕ ਪਾ ਕੇ। 2-3 ਮਿੰਟ ਆਪਾਂ ਸਬਜ਼ੀਆਂ ਨੂੰ ਪਕਾ ਲਿਆ ਸੀ ਤੇ ਹੁਣ ਇਹਦੇ ਵਿੱਚ ਆਪਾਂ ਚੌਲ ਪਾ ਦੇਵਾਂਗੇ। ਚੌਲ ਪਾ ਕੇ ਆਪਾਂ ਸਬਜ਼ੀਆਂ ਦੇ ਨਾਲ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦੇਵਾਂਗੇ। ਹਰੀਆਂ ਮਿਰਚਾਂ ਦੇਖਣ ਨੂੰ ਬਹੁਤ ਵਧੀਆ ਲੱਗਦੀਆਂ ਆ। ਚੌਲਾਂ ਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। 2 ਗਲਾਸ ਪਾਣੀ ਪਾਤੇ ਸੀ ਆਪਾਂ, ਇੱਕ ਗਲਾਸ ਚੌਲ ਲਿਆ ਸੀ ਤੇ 2 ਗਲਾਸ ਪਾਣੀ ਪਾਵਾਂਗੇ ਤੇ ਚੌਲ ਬਹੁਤ ਵਧੀਆ ਰੈਡੀ ਹੋਣਗੇ ਬਣ ਕੇ। ਆਪਾਂ ਢੱਕ ਦੇਵਾਂਗੇ ਤੇ ਚੌਲਾਂ ਨੂੰ ਆਪਾਂ ਹਾਲੀ ਹਾਈ ਫਲੇਮ ਤੇ ਰੱਖਿਆ ਆ। 2 ਮਿੰਟ ਆਪਾਂ ਹਾਈ ਫਲੇਮ ਤੇ, ਤੇ ਫਿਰ ਆਪਾਂ ਲੋ ਫਲੇਮ ਤੇ ਇਹਨਾਂ ਚੌਲਾਂ ਨੂੰ ਬਣਾ ਲਵਾਂਗੇ। ਚੌਲਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਚੌਲਾਂ ਨੂੰ ਆਪਾਂ ਪਹਿਲੇ ਹਾਈ ਤੇ ਰੱਖਿਆ ਸੀ, ਹੁਣ ਆਪਾਂ ਲੋ ਤੇ ਕਰ ਦੇਵਾਂਗੇ, ਉੱਪਰੋਂ ਦੀ ਢੱਕ ਦੇਵਾਂਗੇ। ਚੌਲਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਚੌਲ ਵੇਖੋ ਤੁਸੀਂ ਕਿੰਨੇ ਵਧੀਆ ਬਣ ਕੇ ਰੈਡੀ ਹੋ ਗਏ ਆ। ਤੇ ਚੌਲਾਂ ਦੇ ਉੱਪਰ ਆਪਾਂ ਹੁਣ ਧਨੀਏ ਨੂੰ ਪਾ ਦੇਵਾਂਗੇ। ਧਨੀਆ ਪਾ ਕੇ ਆਪਾਂ ਢੱਕ ਦੇਵਾਂਗੇ, ਗੈਸ ਨੂੰ ਬੰਦ ਕਰ ਦੇਵਾਂਗੇ। ਚੌਲ ਸਾਡੇ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਪਕੌੜੀਆਂ ਵਾਲਾ ਦਹੀਂ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਗਰਮ ਪਾਣੀ 'ਚ ਪਕੌੜੀਆਂ ਨੂੰ ਭਿਉਂ ਦਿੱਤਾ ਸੀ। ਜ਼ਿਆਦਾ ਨਹੀਂ ਗਰਮ, ਕੋਸੇ ਜਿਹੇ ਪਾਣੀ 'ਚ ਆਪਾਂ ਪਕੌੜੀਆਂ ਪਾਵਾਂਗੇ। ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾ ਦੇਵਾਂਗੇ। ਚਮਚੇ ਤੋਂ ਵੀ ਘੱਟ ਭੁੰਨਿਆ ਹੋਇਆ ਜੀਰਾ, ਅੱਧਾ ਚਮਚ ਨਮਕ ਪਾਵਾਂਗੇ। ਥੋੜੀ ਜਿਹੀ ਵਿੱਚ ਆਪਾਂ ਲਾਲ ਮਿਰਚ ਪਾ ਦੇਵਾਂਗੇ। ਇੱਕ ਆਪਾਂ ਬਰੀਕ ਬਰੀਕ ਹਰੀ ਮਿਰਚ ਕੱਟ ਲਈ ਸੀ।
ਥੋੜਾ ਜਿਹਾ ਆਪਾਂ ਪਾਵਾਂਗੇ ਹਰਾ ਧਨੀਆ ਤੇ ਦਹੀਂ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਦਹੀਂ ਆਪਣਾ ਗਾੜਾ ਹੈ, ਦਹੀਂ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਦੇਵਾਂਗੇ। ਜੇ ਤੁਸੀਂ ਪਾਣੀ ਨਾ ਪਾਉਣਾ ਹੋਵੇ, ਇਹਦੇ ਵਿੱਚ ਆਪਾਂ ਦੁੱਧ ਵੀ ਪਾ ਸਕਦੇ ਹਾਂ ਥੋੜਾ ਜਿਹਾ ਦਹੀਂ ਨੂੰ ਆਪਾਂ ਪਤਲਾ ਕਰਨ ਵਾਸਤੇ। ਪਕੌੜੀਆਂ ਵਾਲਾ ਦਹੀਂ ਬਣ ਕੇ ਤਿਆਰ ਆ। ਚੌਲਾਂ ਦੇ ਉੱਪਰ ਆਪਾਂ ਧਨੀਏ ਨੂੰ ਪਾਇਆ ਸੀ ਤੇ ਚੌਲਾਂ ਨੂੰ ਮਿਕਸ ਕਰ ਦੇਵਾਂਗੇ। ਚੌਲ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਚੌਲ, ਲਾਜਵਾਬ ਚੌਲ ਬਣ ਕੇ ਰੈਡੀ ਹੋਏ ਆ। ਦੇਖ ਸਕਦੇ ਤੁਸੀਂ ਚੌਲ ਕਿੰਨੇ ਵਧੀਆ ਕੱਲੇ ਕੱਲੇ ਚੌਲ ਬਣ ਕੇ ਰੈਡੀ ਹੋਏ ਆ। ਸਬਜ਼ੀਆਂ ਵੀ ਪੂਰੇ ਤਰੀਕੇ ਨਾਲ ਗਲ ਚੁੱਕੀਆਂ। ਸਬਜੀਆਂ ਵਾਲੇ ਚੌਲ ਸਰਵ ਕਰ ਲਵਾਂਗੇ। ਸਬਜੀਆਂ ਵਾਲੇ ਪੁਲਾਓ ਬਣ ਕੇ ਰੈਡੀ ਆ। ਤੇ ਆਪਾਂ ਆਲੂ ਥੋੜੇ ਵੱਡੇ ਵੱਡੇ ਪਾਏ ਸੀ ਤੇ ਆਲੂ ਵੇਖੋ ਕਿੰਨੇ ਵਧੀਆ ਲੱਗਦੇ ਆ। ਇੰਜ ਨਹੀਂ ਤੇ ਕਈ ਵਾਰੀ ਹੁੰਦਾ ਵੀ ਆਪਾਂ ਆਲੂ ਛੋਟੇ ਬਰੀਕ ਕੱਟਦੇ ਤੇ ਉਹ ਗਲ ਜਾਂਦੇ, ਫਿਰ ਚੌਲਾਂ ਦੇ ਵਿੱਚ ਦਿਖਦੇ ਨਹੀਂ ਆ। ਤੇ ਸਬਜੀਆਂ ਐ ਵਧੀਆ ਤਰੀਕੇ ਨਾਲ ਗਲ ਗਈਆਂ ਤੇ ਵੇਖੋ ਕਿੰਨੀਆਂ ਸੋਹਣੀਆਂ ਵੇਖਣ 'ਚ ਵੀ ਵਧੀਆ ਲੱਗਣ ਡੇ ਚੌਲ ਤੇ ਸਬਜੀਆਂ ਵੀ ਉੱਪਰ ਵਧੀਆ ਲੱਗਣ ਡੀਆਂ ਆ। ਤੇ ਚੌਲਾਂ ਨੂੰ ਆਪਾਂ ਪਕੌੜੀਆਂ ਵਾਲੇ ਦਹੀਂ ਨਾਲ ਸਰਵ ਕੀਤਾ। ਤੇ ਤੁਸੀਂ ਚੌਲ ਦੇਖੋ ਕਿੰਨੇ। ਆਲੂ ਪੁਲਾਓ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜੇ ਵੀਡੀਓ ਤੁਸੀਂ ਦੇਖਦੇ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟਾਂ 'ਚ ਦੱਸਿਆ ਕਰੋ ਤਾਂ ਸਾਡੀ ਰੈਸਪੀ ਵਧੀਆ ਤੁਹਾਨੂੰ ਲੱਗੀ ਜਾਂ ਨਹੀਂ ਲੱਗੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।